ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Global Cricket Vibe ਤੇ। ਅੱਜ ਗੱਲ ਕਰਾਂਗੇ ਮਹਾਨ ਖਿਡਾਰੀ ਯੂਵਰਾਜ ਸਿੰਘ ਦੀ। ਇਹ ਉਹ ਸਿਕਸਰ ਕਿੰਗ ਹਨ ਜਿਨ੍ਹਾਂ ਨੇ ਭਾਰਤ ਨੂੰ 2007 T20 ਅਤੇ 2011 ODI world cup ਜਿਤਾਉਣ ਵਿੱਚ ਮੁੱਖ ਭੂਮਿਕਾ ਨਿਭਾਈ ਸੀ। ਅੱਜ ਅਸੀਂ ਗੱਲ ਕਰਾਂਗੇ ਯੂਵੀ ਭਾਜੀ ਦੀ ਵਿਰਾਸਤ ਦੀ, ਕਿਉਂਕਿ ਉਹਨਾਂ ਨੇ ਅੱਜਕੱਲ ਪੰਜਾਬ ਦੇ ਦੋ ਨੌਜਵਾਨ ਸ਼ੇਰਾਂ ਨੂੰ ਤਿਆਰ ਕੀਤਾ ਹੈ ਜੋ ਕ੍ਰਿਕਟ ਦੀ ਦੁਨੀਆ ਵਿੱਚ ਧਮਾਲ ਪਾ ਰਹੇ ਹਨ। ਅੱਜ ਗੱਲ ਕਰਾਂਗੇ ਯੁਵਰਾਜ ਦੇ ਦੋ ਖਾਸ ਚੇਲਿਆਂ ਦੀ, ਪ੍ਰਿੰਸ ਸ਼ੁਭਮਨ ਗਿੱਲ ਅਤੇ ਬਾਰੂਦ ਅਭਿਸ਼ੇਕ ਸ਼ਰਮਾ। ਇਹਨਾਂ ਦਾ ਗੁਰੂ ਚੇਲੇ ਦਾ ਰਿਸ਼ਤਾ ਕਿੰਨਾ ਗਹਿਰਾ ਹੈ ਅਤੇ ਇਹ ਕਿਵੇਂ ਭਾਰਤੀ ਕ੍ਰਿਕਟ ਦਾ ਭਵਿੱਖ ਬਣ ਰਹੇ ਹਨ, ਆਓ ਦੇਖਦੇ ਹਾਂ Global Cricket Vibe ਤੇ। ਸਭ ਤੋਂ ਪਹਿਲਾਂ ਗੱਲ ਉਸ ਖਿਡਾਰੀ ਦੀ ਜਿਸ ਦੀ ਬੱਲੇਬਾਜ਼ੀ ਵਿੱਚ ਨਜ਼ਾਕਤ ਅਤੇ ਸੰਤੁਲਨ ਝਲਕਦਾ ਹੈ, ਸਾਡਾ ਆਪਣਾ ਸ਼ੁਭਮਨ ਗਿੱਲ। ਤਿੰਨੋਂ ਫਾਰਮੈਟਾਂ ਦਾ ਖਿਡਾਰੀ ਸ਼ੁਭਮਨ ਗਿੱਲ ਵਿੱਚ ਕਲਾਸ ਹੈ ਜੋ ਉਸ ਨੂੰ ਤਿੰਨੋਂ ਫਾਰਮੈਟਾਂ ਟੈਸਟ, ਵਨਡੇ ਅਤੇ T20 ਲਈ ਫਿੱਟ ਬਣਾਉਂਦੀ ਹੈ। ਉਹ ਵਨਡੇ ਵਿੱਚ ਦੋਹਰਾ ਸੈਂਕੜਾ ਲਗਾਉਣ ਵਾਲਾ ਸਭ ਤੋਂ ਛੋਟੀ ਉਮਰ ਦਾ ਖਿਡਾਰੀ ਹੈ। IPL 2023 ਵਿੱਚ ਔਰੇਂਜ ਕੈਪ ਜਿੱਤੀ ਤੇ ਹੁਣ ਉਹ ਗੁਜਰਾਤ ਟਾਈਟਨਸ ਦਾ ਕਪਤਾਨ ਵੀ ਹੈ। Global Cricket Vibe ਦੇ ਮਾਹਿਰਾਂ ਦਾ ਕਹਿਣਾ ਹੈ ਕਿ ਭਵਿੱਖ ਵਿੱਚ ਉਹ ਟੀਮ ਇੰਡੀਆ ਦੀ ਕਪਤਾਨੀ ਸੰਭਾਲੇਗਾ। ਯੂਵੀ ਦਾ ਪ੍ਰਭਾਵ ਗਿੱਲ ਦੀ ਤਕਨੀਕ ਵਿੱਚ ਯੁਵਰਾਜ ਦੀ ਸਾਫ਼ ਝਲਕ ਦਿਖਦੀ ਹੈ। ਯੂਵੀ ਭਾਜੀ ਖੁਦ ਮੰਨਦੇ ਨੇ ਕਿ ਉਹ ਸ਼ੁਭਮਨ ਨੂੰ ਬੈਟਿੰਗ ਕਰਦੇ ਦੇਖ ਕੇ ਨਰਵਸ ਹੋ ਜਾਂਦੇ ਹਨ। ਹੁਣ ਆਉਂਦੀ ਹੈ ਗੱਲ ਦੂਜੇ ਚੇਲੇ ਤੇ, ਜੋ ਆਪਣੇ ਬੱਲੇ ਨਾਲ ਬਾਰੂਦ ਵਰਗਾ ਪ੍ਰਦਰਸ਼ਨ ਕਰਦਾ ਹੈ, ਅਭਿਸ਼ੇਕ ਸ਼ਰਮਾ। IPL 2024 ਵਿੱਚ ਉਸਨੇ ਟ੍ਰੇਵਿਸ ਹੈਡ ਨਾਲ ਮਿਲ ਕੇ ਸਨਰਾਈਜ਼ਰ ਹੈਦਰਾਬਾਦ ਲਈ ਇੱਕ ਖਤਰਨਾਕ ਓਪਨਿੰਗ ਜੋੜੀ ਬਣਾਈ। ਉਸ ਨੇ ਸਿਰਫ 16 ਗੇਂਦਾਂ ਵਿੱਚ ਸਭ ਤੋਂ ਤੇਜ਼ ਅਰਧ ਸੈਂਕੜਾ ਲਗਾ ਕੇ ਆਪਣੀ ਧਮਾਕੇਦਾਰ ਸ਼ਕਤੀ ਦਿਖਾਈ, ਯੂਵੀ ਦਾ ਰਿਕਾਰਡ ਤੋੜਿਆ। ਹਾਲ ਹੀ ਵਿੱਚ ਅਭਿਸ਼ੇਕ ਨੇ ਭਾਰਤ ਬਨਾਮ ਪਾਕਿਸਤਾਨ T20 match ਵਿੱਚ ਯੂਵਰਾਜ ਸਿੰਘ ਦਾ ਰਿਕਾਰਡ ਤੋੜਿਆ ਅਤੇ 24 ਗੇਂਦਾਂ ਵਿੱਚ ਸਭ ਤੋਂ ਤੇਜ਼ ਅਰਧ ਸੈਂਕੜਾ ਲਗਾਇਆ। ਗੁਰੂ ਦਾ ਮੰਤਰ: ਯੁਵਰਾਜ ਸਿੰਘ ਨੂੰ ਕਦੇ ਛੱਕੇ ਮਾਰਨ ਤੋਂ ਨਹੀਂ ਰੋਕਦੇ, ਸਗੋਂ ਉਹਨਾਂ ਦਾ ਮੰਤਰ ਹੈ, ਮੈਚ ਦੀ ਸਥਿਤੀ ਅਨੁਸਾਰ ਖੇਡੋ। ਯੂਵੀ ਨੇ ਹੀ ਉਸ ਦੇ ਇਸ ਹਮਲਾਵਰ ਅੰਦਾਜ਼ ਨੂੰ ਨਿਖਾਰਿਆ ਹੈ। ਭਾਵੇਂ ਸ਼ੁਭਮਨ ਤੇ ਅਭਿਸ਼ੇਕ ਅੱਜ ਵੱਡੇ ਖਿਡਾਰੀ ਬਣ ਗਏ ਹਨ, ਪਰ ਉਹ ਅੱਜ ਵੀ ਯੁਵਰਾਜ ਨੂੰ ਆਪਣਾ ਗੁਰੂ ਮੰਨਦੇ ਹਨ। ਯੁਵਰਾਜ ਦੀ ਸਖਤੀ। ਯੁਵਰਾਜ ਦੀ ਮਾਤਾ ਜੀ ਨੇ ਦੱਸਿਆ ਕਿ ਸ਼ੁਭਮਨ ਅਤੇ ਅਭਿਸ਼ੇਕ ਯੂਵੀ ਤੋਂ ਡਰਦੇ ਹਨ, ਕਿਉਂਕਿ ਯੁਵਰਾਜ ਹਰ ਮੈਚ ਤੋਂ ਬਾਅਦ ਉਹਨਾਂ ਦੀ ਪਰਫਾਰਮੈਂਸ ਦਾ ਸਖਤ ਸਟ੍ਰਿਕਟ ਰਿਵਿਊ ਕਰਦੇ ਹਨ। ਇਹੋ ਸਖਤ ਮਾਰਗਦਰਸ਼ਨ ਉਹਨਾਂ ਨੂੰ ਲਗਾਤਾਰ ਬਿਹਤਰ ਬਣਾਉਂਦਾ ਹੈ। Global Cricket Vibe ਦੀ ਟੀਮ ਨੂੰ ਲੱਗਦਾ ਹੈ ਕਿ ਯੁਵਰਾਜ ਸਿੰਘ ਦਾ ਇਹ ਸਲਾਹਕਾਰੀ ਪ੍ਰੋਗਰਾਮ ਭਾਰਤੀ ਕ੍ਰਿਕਟ ਲਈ ਇੱਕ ਵੱਡਾ ਵਰਦਾਨ ਹੈ। ਸੋ ਦੋਸਤੋ, ਇੱਕ ਪਾਸੇ ਹੈ ਸ਼ੁਭਮਨ ਦੀ ਕਲਾਸ ਤੇ ਦੂਜੇ ਪਾਸੇ ਅਭਿਸ਼ੇਕ ਦੀ ਤੂਫਾਨੀ ਸ਼ਕਤੀ। ਤੁਸੀਂ ਦੱਸੋ, ਯੁਵਰਾਜ ਸਿੰਘ ਦਾ ਸਭ ਤੋਂ ਵਧੀਆ ਚੇਲਾ ਤੁਹਾਨੂੰ ਕੌਣ ਲੱਗਦਾ ਹੈ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰੋ, ਸ਼ੇਅਰ ਕਰੋ ਅਤੇ Global Cricket Vibe channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ ਜੀ।